ਆਪਣੇ ਬੱਚਿਆਂ ਬੁੱਚਿਆਂ ਦਾ ਖਿਆਲ ਰੱਖਿਓ।
ਆਹ ਖਿਆਲ ਹੀ ਬਹੁਤ ਜ਼ਿਆਦਾ ਤੇ ਨਹੀਂ ਕੋਈ
ਕੁਦਰਤ ਦੀ ਕਰੋਪੀ ਆਈ ਆ ਬੜੀ ਵੱਡੀ, ਕੀ ਕਰ ਸਕਦੇ ਆਪਾਂ? ਬਹੁਤ ਜ਼ਿਆਦਾ।
ਨਹੀਂ ਕਿਸੇ ਦੇ ਵੱਸ ਦਾ ਰੋਗ ਨਹੀਂ।
ਅਸੀਂ ਰਾਤੀ ਸਾਰੀ ਰਾਤ ਬੰਨਾਂ ਤੇ ਹੀ, ਪਰ ਕੀ ਕਰੀਏ, ਉਦੋਂ ਉਦੋਂ ਟੁੱਟ ਗਿਆ ਮਾਂ ਹੀ ਰਹਿ
ਹਾਂਜੀ ਹਾਂਜੀ ਹਾਂਜੀ, ਵੇਖਿਆ ਹਾਂਜੀ।
ਨਹੀਂ, ਕਿਸੇ ਦੇ ਵੱਸ ਦੀ ਗੱਲ ਨਹੀਂ, ਖਰਾਬ ਹੋ ਗਿਆ।
ਗਿਆ। ਕਿਸੇ ਦੇ ਵੱਸ ਦੀ ਗੱਲ ਨਹੀਂ। ਹਾਂ
ਇਹ ਜਿਹੜਾ ਪਾਣੀ ਪਿਆ ਘੋਨਿਆਂ ਵਾਲਾ, ਸਾਨੂੰ ਉਹ ਨਹੀਂ ਮਾਰਦਾ ਸਰ।
ਹਾਂ ਹਾਂ
ਇਹ ਪਾਣੀ ਆਇਆ ਨਾ ਹੁਣ ਸਾਰਾ,
ਇਹ ਸਾਰਾ ਪਾਣੀ ਇਹ
ਹੂੰ
ਇਹ ਤੇ ਸਵੇਰ ਦਾ ਟੋਇਆ ਪਾਣੀ ਐ ਨਹੀਂ ਫੜਦਾ ਸੀ, ਉਹ ਉਸ ਪਾਣੀ ਨੂੰ ਬਹੁਤ ਧੱਕਾ ਸੀ।
ਇਹ ਬਸ ਘੰਟੇ ਦੋ ਘੰਟੇ ਗੱਲ ਆ, ਸਾਰਾ ਪਿੰਡ ਨੂੰ ਤੋੜ ਦੇਣਾ ਸਾਡਾ ਸਾਰਾ ਫਸਲਾਂ ਵੀ ਚਲੋ ਹੁਣ ਹੋਣਗੇ ਨੁਕਸਾਨ, ਚਲੋ ਬਾਬੇ ਭਰ
ਆਹ ਪੰਦਰਾਂ ਮਿੰਟਾਂ ਦੀ ਗੱਲ ਆ ਸਰ, ਇੱਥੇ ਬੰਨ ਬੁੰਨ ਜਾ ਕੇ ਬੰਨਣ ਡਏ ਹਾਂ ਤੋੜੇ ਦਾ ਮੀਂਹ ਹੋ ਗਿਆ।
ਅਸੀਂ ਲਾ ਤੋੜੇ ਲਾ ਕੇ ਆ, ਤੋੜੇ ਫੜੇ ਨੇ ਸਾਡੇ ਕੋਲ ਹੀ, ਇਹਦੇ ਸਰਪੰਚ ਪੁਰਾਣਾ ਹੈ ਤੇ ਅਸੀਂ ਤੋੜੇ
ਹੂੰ
ਨਹੀਂ
ਤਾੜੇ ਫੜ ਕੇ ਸਾਰੇ ਬੰਨਣ ਡੇ ਹੁਣੇ ਜੇ ਗਏ ਆ, ਹੈਗਾ ਜ਼ਿਆਦਾ ਜਬਰੀ ਹੋ ਗਿਆ ਤੇ ਕੀ ਕਰਨਾ।
ਉਹ ਨਹੀਂ ਉਹ
ਹਾਂ ਹਾਂ,
ਵਾਸੇ ਚ ਲੋਕ ਵੀ ਖਾਈ ਜਾਂਦੇ।
ਬਸ ਚਲੋ ਮਹਾਰਾਜ ਨੂੰ ਮਨਜ਼ੂਰ ਹੈ।
ਕੋਈ ਗੱਲ ਨੀ, ਖਿਆਲ ਰੱਖਣਾ ਹੁਣ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ ਖਿਆਲ ਰੱਖੋ ਬਸ, ਠੀਕ ਹੈ ਨਾ?
ਠੀਕ ਆ ਜੀ। ਚਲੋ ਜੇ ਆਪਾਂ ਹੋਰ ਵੀ ਕੋਈ ਤਾਂ ਅਸੀਂ
ਨਾ ਨਾ, ਜੇ ਕੋਈ ਜ਼ਰੂਰਤ ਪਈ ਤਾਂ ਤੁਸੀਂ ਕਾਲ ਕਰਿਓ, ਕੋਈ ਨਹੀਂ। ਹਾਂ, ਅੱਗੋਂ ਮੈਂ ਉੱਥੇ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ 'ਚ ਕੰਟਰੋਲ ਰੂਮ ਬਣਾਇਆ, ਉੱਥੇ ਸਾਰੇ ਅਫਸਰ ਉੱਥੇ ਆ।
ਅੱਛਾ ਜੀ।
ਹਾਂ, ਨਹੀਂ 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 ਨਹੀਂ, ਕਿਸੇ ਦੇ ਵਾਸਤੇ ਗੱਲ ਨਹੀਂ।
ਆ ਨਾ ਨਹੀਂ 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 ਪਤਾ।
ਉਹਦੇ ਵੀ ਕਦੀ ਧੋਖੇ
ਇਹ ਤਾਂ ਅਠਾਸੀ ਤੋਂ ਹੋਇਆ ਜੀ, ਇਹ ਅਠਾਸੀ ਤੋਂ ਹੋਇਆ, ਅਠਾਸੀ ਤੋਂ ਬਾਅਦ ਹੀ ਹੋਣਾ ਆਇਆ ਜੀ।
ਹਾਂ, ਉਹ ਅਠਾਸੀ 'ਚ ਹੋਇਆ ਸੀ, ਕਿਆ ਹੋਣਾ ਆਇਆ ਨਾ ਅਠਾਸੀ ਤੋਂ ਬਾਅਦ।
ਹਾਂਜੀ।
ਹਾਂ,
ਯਾਰ ਇਹ ਵਾਰੀ ਤੋਂ ਥੋੜੀ ਜਿਹੀ ਆ ਧੁੱਪੀ ਧੁੱਪੀ ਉੱਚੀ ਕਰਾਉਣੀ ਪੈਣੀ ਇੱਕ ਵਾਰੀ, ਜੇ ਮਤਲਬ
ਆਹ ਤੇ ਵੇਖਾਂ ਹੀ ਵੇਖਣ ਵਾਲੀ ਗੱਲ ਬਣੀ।
ਨਹੀਂ ਨਹੀਂ, ਇਹ ਤਾਂ ਜਦੋਂ ਨਵੀਂ ਬਣੂਗੀ ਉਦੋਂ ਉੱਚੀ ਕਰਾਵਾਂਗੇ।
ਪਹਿਲਾਂ ਆ ਨਵੇਂ ਹਾਂਜੀ ਥੋੜਾ ਜਿਹਾ ਇਹਦੇ ਕਰਕੇ ਦੇਖੋ ਬਹੁਤ ਸਾਡੇ ਪਿੰਡ ਦਾ
ਹੂੰ, ਉੱਥੇ
ਇੱਥੋਂ ਬੜਾ ਤਗੜਾ ਪੜ ਪੈ ਗਿਆ ਜੀ ਆ ਸਾਹਮਣੇ, ਉੱਥੇ
ਅੱਛਾ,
ਹਾਂਜੀ
ਆਹ ਕੋਈ ਪੂਰੀ ਉੜ ਗਈ ਇਹਦੇ ਇਦਾਂ।
ਆ ਉੱਥੋਂ ਤਾਂ ਪੂਰਾ ਜ਼ਿਆਦਾ ਇਹ ਤਾਂ ਥਾਂ ਖੜਾ ਉੱਥੋਂ ਪੂਰਾ ਦਸ ਪੰਦਰਾਂ ਫੁੱਟ ਫਰਕ ਪੈ ਗਿਆ।
ਉਹ ਤੋਂ ਬਾਅਦ ਤੇਰਾ ਹੋਤਾ।
ਆ- ਅਗਲੇ ਪਾਸੇ ਪਾਣੀ ਉਹੀ ਆਉਂਦਾ ਹੈ।
ਆ ਐਸੇ ਝੁੱਟੀ ਹੈ।
ਪਾਣੀ ਹਾਂਜੀ ਉਹੀ ਉਹੀ ਉਹ ਅੱਗੇ ਜਾ ਕੇ
ਹਾਂ, ਅੱਗੇ ਜਾ ਕੇ ਉਹ ਦਰਿਆ ਦਾ ਪਾਣੀ ਆ ਗਿਆ ਇਸ ਤੋਂ ਬਾਅਦ ਘਬਰਾਵਾਂ ਤੱਕ।
ਹਾਂਜੀ ਦਰਿਆ ਦਾ ਪਿੰਡ ਹੋ ਪਿੰਡ
ਦਰਿਆ ਦੇ ਵਿੱਚ ਆਈ ਉਧਰੋਂ ਨਹਿਰ ਦਾ ਹੀ ਆਈ ਜਾਂਦਾ, ਦਰਿਆ ਤੇ ਨਹਿਰ ਨਹਿਰ ਵਾ, ਇਹ ਨਹਿਰ ਆ
ਸਾਰਾ ਰਲ ਗਿਆ ਜੀ, ਇਕੱਠਾ ਹੀ ਹੋ ਗਿਆ ਪਾਣੀ ਦਰਿਆ ਦਾ ਵੀ ਨਹਿਰ ਦਾ ਵੀ।
ਹੋਇਆ ਬਿਲਕੁਲ
ਹਾਂ,
ਨਹਿਰ ਮੋਟੀ
ਭਾਈ ਸਾਹਿਬ ਖਾਲ ਲਿਆ ਭਾਈ ਨੂੰ।
ਵੇਖਣਾ ਉਹ ਦੇਖੋ, ਉਹਦਾ ਬਹੁਤ ਵੱਡਾ ਸੀ।
ਨਾ ਕੋਈ ਨਹੀਂ। ਹਾਂ।
ਬਾਲ ਨੂੰ ਆਣ ਕੋ ਪਹੁੰਚ ਗਿਆ ਸੀ।